ਸਾ ਨੀ ਨੀ ਦਾ ਨੀ ਦਾ ਸਾ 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 ਨੀ ਨੀ ਦਾ ਨੀ ਦਾ ਸਾ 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 ਨੀ ਦਾ ਸਾ ਨੀ ਨੀ ਦਾ ਨੀ ਰੇ ਗਾ ਰੇ ਨੀ ਦਾ ਧਾ ਮਾ ਧਾ ਨੀ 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 ਰੇ ਸਾ ਨੀ ਗ ਰੇ ਗ ਸਾ ਨੀ ਦਾ ਸਾ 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 ਸਾ। ਦੁਨੀਆ ਦੇ ਵਿੱਚ ਪੰਜਾਬ ਦਾ ਅੱਜ ਸਿਖਰੀ ਚੜਿਆ ਨਾ, ਜਿੱਥੇ ਪੂਜੀ ਜਾਵਦੀ, ਜਿੱਥੇ ਪੂਜੀ ਜਾਵਦੀ ਹੋਏ ਰੱਬ ਤੋਂ ਪਹਿਲਾਂ ਮਾਂ, ਜਿੱਥੇ ਪਰੌਣਿਆਂ ਆਉਣ ਤੋਂ, ਜਿੱਥੇ ਪਰੌਣਿਆਂ ਆਉਣ ਤੋਂ ਆ ਕੇ ਪਹਿਲਾਂ ਦੱਸਣ ਕਾਂ। ਓ ਭਲਾ ਮੰਗੋ ਸਰਬਖਤ ਦਾ, ਭਲਾ ਮੰਗੋ ਸਰਬਖਤ ਦਾ, ਸਾਨੂੰ ਦਿੱਤੀ ਮੱਤ ਗੁਰਾਂ।